ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਆਪਣੇ YouTube channel ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਸਾਈਜ਼ ਸਾਢੇ ਅਠਾਰਾਂ ਸੱਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ। ਆਪਾਂ ਟਰਾਲੇ ਦੀ ਸਾਰੀ ਜਾਣਕਾਰੀ ਦੇਵਾਂਗੇ, ਏਰੀਆ, ਫੋਨ ਨੰਬਰ, ਐਡਰੈਸ ਵਗੈਰਾ ਸਾਰਾ ਕੁਝ ਦੱਸਾਂਗੇ ਜੀ। ਬਾਕੀ ਫਰੰਟ ਸਾਈਡ ਤੋਂ ਟਰਾਲੇ ਦੀ ਕੰਡੀਸ਼ਨ ਦੇਖ ਸਕਦੇ ਜੇ। ਗੋਲ ਪੈਂਪ ਵਾਲਾ ਬੈੱਡ ਲੱਗਾ ਹੈ ਜੀ, ਫੁੱਲ ਹੈਵੀ ਟਰਾਲਾ ਆ ਤੇ ਬੈੱਡ ਵਾਲੀ ਜਾਲੀ ਲੱਗੀ ਹੋਈ ਆ। ਦਸ ਇੰਚੀ ਗਾਟਾ ਆ, ਪੂਰਾ ਫੁੱਲ ਹੈਵੀ ਤੇ ਸਾਢੇ ਚਾਰ ਇੰਚੀ ਹੁੱਕ ਆ। ਬਾਕੀ ਫਰੰਟ ਸਾਈਡ ਤੋਂ ਫੁੱਲ ਵੀਡੀਓ ਦੇਖ ਸਕਦੇ ਵੀਰ ਜੀ। ਬਾਕੀ ਐਸ ਸਾਈਡ ਤੋਂ ਦੇਖ ਸਕਦੇ ਜੇ, ਦੋਨੋਂ ਸਾਈਡ ਹੈਵੀ ਹੁੱਕਾਂ ਲੱਗੀਆਂ ਹੋਈਆਂ ਵਾ। ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ, ਸਾਈਜ਼ ਹੈਗਾ ਜੀ ਸਾਢੇ ਅਠਾਰਾਂ ਸੱਤ, ਸਵਾ ਸੱਤ ਫੁੱਟ ਚੌੜਾ ਟਰਾਲਾ ਆ। ਬਾਕੀ ਥੱਲਿਓਂ ਦੇਖ ਸਕਦੇ ਜੇ, ਦਸ ਇੰਚ ਦੀ ਚੈਸੀ ਆ, ਚਾਰ ਦੋ ਦੇ ਐਂਗਲ ਆ ਥੱਲੇ, ਚੌਂ ਥਾਵਾਂ ਤੋਂ ਥੱਲਿਓਂ ਐਂਗਲ ਡਬਲ ਆ। ਬਾਕੀ ਇਸ ਸਾਈਡ ਤੋਂ ਫੁੱਲ ਵੀਡੀਓ ਦੇਖ ਸਕਦੇ ਜੇ, ਪੂਰਾ ਸੋਹਣਾ ਟਰਾਲਾ ਆ ਜੀ। ਬਾਕੀ ਆਪਾਂ ਤੁਹਾਨੂੰ ਹੱਬਾਂ ਦਿਖਾ ਦਿੰਨੇ ਆ ਜੀ। ਬਾਈ ਚੌਵੀ ਦੇ ਬੈਰਿੰਗ ਆ, ਫੁੱਲ ਹੈਵੀ, ਦਸ ਨਟਾ ਧੁਰਾ ਆ, ਰੇਲ ਦਾ ਹਿੱਸਾ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ ਪੈਂਹਠ ਤੋਂ ਸੱਤਰ ਪੈਸੇ। ਬਾਕੀ ਥੱਲਿਓਂ ਦੇਖ ਸਕਦੇ ਜੇ, ਰੇਲ ਦਾ ਹੈਵੀ ਹਿੱਸਾ ਆ, ਰੀਜਨਲ ਧੁਰਾ ਆ ਜੀ। ਸਾਈਜ਼ ਹੈਗਾ ਜੀ ਸਾਢੇ ਅਠਾਰਾਂ ਸੱਤ ਅਤੇ ਸੱਤ ਫੁੱਟ ਚੌੜਾ ਟਰਾਲਾ ਆ ਜੀ। ਫਰਸ਼ ਬਿਲਕੁਲ ਸਾਫ਼ ਆ, ਬ੍ਰੈਂਡ ਨਿਊ ਟਰਾਲਾ ਆ, ਸੱਤ ਅੱਠ ਮਹੀਨੇ ਟਰਾਲਾ ਚੱਲਿਆ ਆ ਜੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੇ, ਹੈਵੀ ਹੁੱਕ ਲੱਗੀ ਹੋਈ ਆ ਜੀ, ਫੁੱਲ ਅਸੈਸਰੀ ਦੇ ਨਾਲ, ਪਲਾਜ਼ਮਾ ਕਟਿੰਗ ਵਾਲਾ ਬੈੱਡ ਲੱਗਾ ਆ ਜੀ। ਬਾਕੀ ਐਸ ਸਾਈਡ ਤੋਂ ਦੇਖ ਸਕਦੇ ਜੇ, ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਜੀ। ਬਾਕੀ ਥੱਲਿਓਂ ਦੇਖ ਸਕਦੇ ਜੇ, ਦਸ ਇੰਚ ਦੀ ਚੈਸੀ ਆ ਜੀ, ਫੁੱਲ ਹੈਵੀ ਚੈਸੀ ਆ। ਮੈਟ ਦੋਨੋਂ ਸਾਈਡ ਲੱਗੇ, ਚਾਰ ਦੋ ਦੇ ਐਂਗਲ ਆ ਅਤੇ ਚੌਂ ਥਾਵਾਂ ਤੋਂ ਐਂਗਲ ਡਬਲ ਆ ਜੀ। ਬਾਕੀ ਐਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੇ, ਪੈਂਹਠ ਤੋਂ ਸੱਤਰ ਪੈਸੇ ਟਾਇਰ ਆ, ਮੰਜਾ ਲੱਗਾ ਆ ਜੀ। ਪੂਰਾ ਫੁੱਲ ਹੈਵੀ ਟਰਾਲਾ, ਸਾਈਜ਼ ਸਾਢੇ ਅਠਾਰਾਂ ਸੱਤ ਅਤੇ ਸੱਤ ਫੁੱਟ ਚੌੜਾ ਟਰਾਲਾ ਆ ਜੀ।
ਬਾਕੀ ਬਾਰੀ ਸਾਈਡ ਦੇਖ ਸਕਦੇ ਜੇ, ਹੈਵੀ ਹੁੱਕਾਂ ਲੱਗੀਆਂ ਹੋਈਆਂ ਵਾ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੇ। ਜੇ ਕਿਸੇ ਵੀਰ ਨੇ ਟਰਾਲਾ ਖਰੀਦਣਾ ਹੋਵੇ, ਸਤਾਨਵੇਂ ਸੱਤ ਪਚਾਨਵੇਂ ਚੌਂਤੀ ਛੇ ਸਤਾਹਠ। ਇੱਕ ਵਾਰ ਤੋਂ ਆਪਾਂ ਫੇਰ ਨੰਬਰ ਰਿਪੀਟ ਕਰ ਦਿੰਨੇ ਆ ਜੀ, ਸਤਾਨਵੇਂ ਸੱਤ ਪਚਾਨਵੇਂ ਚੌਂਤੀ ਛੇ ਸਤਾਹਠ। ਇਸ ਨੰਬਰਾਂ ਤੇ ਕਾਲ ਕਰਕੇ, ਵਿਜ਼ਿਟ ਕਰਕੇ ਟਰਾਲਾ ਖਰੀਦ ਸਕਦੇ। ਅਤੇ ਟਰਾਲੇ ਦਾ ਮੁੱਲ ਹੈਗਾ ਜੀ ਤਿੰਨ ਲੱਖ ਪੈਂਤੀ ਹਜ਼ਾਰ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਅਤੇ ਇਹ ਟਰਾਲਾ ਖੜਿਆ ਆ ਜੀ ਜ਼ਿਲ੍ਹਾ ਤਰਨਤਾਰਨ, ਪਿੰਡ ਲਾਲੂ ਘੁੰਮਣ, ਝਬਾਲ ਏਰੀਆ ਆ ਜੀ। ਇਸ ਨੰਬਰਾਂ ਤੇ ਕਾਲ ਕਰਕੇ ਵਿਜ਼ਿਟ ਕਰ ਸਕਦੇ ਜੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਘਰੇਲੂ ਟਰਾਲਾ ਆ ਜੀ, ਮਾਡਲ ਦੋ ਹਜ਼ਾਰ ਚੌਵੀ, ਫੁੱਲ ਹੈਵੀ ਟਰਾਲਾ ਆ ਜੀ। ਸਤਿ ਸ਼੍ਰੀ ਅਕਾਲ।